ਬਾਈ ਜੀ, ਜੇ ਇਸ ਗਰਮੀਆਂ ਨਾ ਤੁਸੀਂ ਕੂਲਰ ਖਰੀਦਣ ਦੀ ਸੋਚ ਰਹੇ ਹੋ ਤਾਂ ਕੂਲਰ ਨਾ ਖਰੀਦੋ, ਰੁਕ ਜਾਓ ਹਜੇ, ਪਹਿਲਾਂ ਵੀਡੀਓ ਦੇਖ ਲਓ ਪੂਰੀ, ਉਸ ਤੋਂ ਬਾਅਦ ਜੋ ਮਰਜ਼ੀ ਕਰ ਲਿਓ। ਬਾਈ ਜੀ, ਕੂਲਰ ਦੇ ਰੇਟ 'ਚ ਬਾਈ ਏਸੀ ਦੇਈ ਜਾਂਦਾ ਤੇ ਸਾਫ ਸੁਥਰੇ ਵੀ ਨੇ, ਬਿਲਕੁਲ ਨਵਿਆਂ ਵਰਗੇ ਏਸੀ ਨੇ। ਤੁਸੀਂ ਦੇਖ ਸਕਦੇ ਹੋ, ਬੜੀਆਂ ਬੜੀਆਂ ਕੰਪਨੀਆਂ, ਵਧੀਆ ਵਧੀਆ ਕੰਪਨੀਆਂ, ਓ ਜਨਰਲ 5 ਸਟਾਰ ਤੱਕ ਦੇ ਏਸੀ ਪਏ ਨੇ ਬਾਈ ਜੀ। ਵੋਲਟਾਸ, ਆਹ ਦੇਖ ਲਓ, ਨਵੇਂ ਨਵੇਂ ਏਸੀ ਪਏ ਨੇ। ਜੇ ਤੁਸੀਂ ਸੋਚ ਰਹੇ ਹੋ ਵੀ ਇਸ ਵਾਰੀ ਗਰਮੀਆਂ ਦੇ ਵਿੱਚ ਕੂਲਰ ਖਰੀਦਿਆ ਜਾਵੇ ਤਾਂ ਰੁਕ ਜਾਓ ਹਜੇ, ਪਹਿਲਾਂ ਵੀਡੀਓ ਪੂਰੀ ਦੇਖ ਜਾਓ ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਹ ਨਾਲ ਹਿਟਾਚੀ ਦਾ ਪੀਸ ਪਿਆ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਬਾਈ ਜੀ ਗਰੁੱਪਾਂ 'ਚ ਕਰ ਦਿਆ ਕਰੋ, ਕਿਸੇ ਭਾਈ ਦਾ ਭੈਣ ਦਾ ਫਾਇਦਾ ਹੋ ਜਾਂਦਾ, ਕਿਉਂਕਿ ਗਰਮੀਆਂ ਪੈਣ ਵਾਲੀਆਂ ਨੇ, ਅੱਗੇ ਜਾ ਕੇ ਗਰਮੀ ਬਹੁਤ ਪੈਣੀ ਆ, ਅੱਗ ਡਿੱਗਣੀ ਆ ਤੇ ਉਸ ਹਿਸਾਬ ਨਾਲ ਸਭ ਨੂੰ ਏਸੀਆਂ ਦੀ ਲੋੜ ਪੈਣੀ ਆ। ਤੇ ਬਾਈ ਹੋਰਾਂ ਕੋਲੇ ਬਹੁਤ ਘੈਂਟ ਘੈਂਟ ਏਸੀ, ਘੈਂਟ ਘੈਂਟ ਰੇਟਾਂ ਦੇ ਉੱਤੇ, ਵਧੀਆ ਜੈਨੂਅਨ ਜਿਹੜੇ ਰੇਟ ਨੇ ਬਾਈ ਹੋਰਾਂ ਦੇ। ਤੇ ਬਾਈ ਹੋਰੀ ਜਿਹੜੇ ਏਸੀ ਨੇ, ਉਹ ਏਸੀ ਜਮੀ ਬਿਲਕੁਲ ਫਰੈਸ਼ ਦੀ ਤਰ੍ਹਾਂ ਹੀ ਹੁੰਦੇ ਨੇ, ਬਿਲਕੁਲ ਨਵਿਆਂ ਵਰਗੇ ਏਸੀ ਹੁੰਦੇ ਨੇ ਤੇ ਹਰ ਇੱਕ ਕੰਪਨੀ ਦਾ ਏਸੀ ਮਿਲ ਜੂਗਾ। ਜਿਵੇਂ ਡਾਇਕਨ ਦਾ ਬਾਈ, ਡਾਇਕਨ ਬਹੁਤ ਵੱਡਾ ਨਾਮ ਹੈ ਇੰਡਸਟਰੀ ਦੇ ਵਿੱਚ, ਹਰ ਤਰ੍ਹਾਂ ਦੇ ਏਸੀ ਨੇ। ਅੱਜ ਸਾਡੇ ਨਾਲ ਬਾਈ ਮੁਸ਼ਤਾਕ ਜੀ ਆਉਂਗੇ। ਬਾਈ ਜੀ, ਖਾਨ ਸਾਹਿਬ ਸਾਡੇ ਨਾਲ ਅੱਜ ਜੁੜੇ ਨੇ ਤੇ ਆਪਾਂ ਨੂੰ ਦਿਖਾਉਣਗੇ ਏਸੀ। ਬਾਈ ਖਾਨ ਸਾਹਿਬ, ਕੀ ਹਾਲ ਚਾਲ ਨੇ?
ਵਧੀਆ ਭਰਾ, ਸਤਿ ਸ਼੍ਰੀ ਅਕਾਲ ਹੰਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਘੈਂਟ ਹੋ?
ਸਤਿ ਸ਼੍ਰੀ ਅਕਾਲ ਦਰਸ਼ਕਾਂ ਨੂੰ ਭਾਜੀ।
ਘੈਂਟ ਹੋ?
ਹਾਂ ਭਰਾ, ਘੈਂਟ ਪੂਰਾ।
ਏਸੀ ਦਿਖਾਓਗੇ?
ਬਿਲਕੁਲ ਜੀ, ਏਸੀ ਦਿਖਾਵਾਂਗੇ ਜੀ।
ਤੇ ਆਜੋ ਦੋਸਤੋ, ਆਪਾਂ ਏਸੀ ਤੇ ਗੱਲਬਾਤ ਕਰ ਲੈਂਦੇ ਹਾਂ, ਕੀ ਪ੍ਰਾਈਸ ਤੇ ਤੁਹਾਨੂੰ ਪੈਣਗੇ, ਕਿੰਨੀ ਕੁ ਬਿਜਲੀ ਖਾਂਦੇ ਨੇ।
ਏਸੀ ਦੇਖੋ ਜੀ, ਆਪਣੇ ਕੋਲ ਫੁੱਲ ਸਟਾਕ ਪਿਆ ਜੀ, ਪਰ ਤੁਸੀਂ ਐਂ ਦੇਖੋ ਜੀ, ਬਾਹਰ ਦਾ ਆਪਣੇ ਬਾਹਰ ਤੱਕ ਮਾਲ ਪਿਆ ਜੀ।
ਹਾਂ, ਬਾਹਰ ਤੱਕ ਮਾਲ ਪਿਆ, ਬਿਲਕੁਲ।
ਹਾਂ, ਆਪਣਾ ਦੁਕਾਨ 'ਚ ਮਾਲ ਰੱਖਣ ਮਤਲਬ ਜਗ੍ਹਾ ਨਹੀਂ ਹੈਗੀ ਮਾਲ ਧਰਨ ਨੂੰ।
ਹਾਂਜੀ, ਬਿਲਕੁਲ ਭਰੀ ਪਈ ਹੈ।
ਅੰਦਰ ਤੱਕ ਭਰੀ ਪਈ ਹੈ ਜੀ ਆਪਣੇ ਕੋਲ। ਸਟਾਕ ਫੁੱਲ ਹੈ ਜੀ।
ਫੁੱਲ ਸਟਾਕ ਹੈ।
ਹਾਂਜੀ ਹਾਂ।
ਅੱਛਾ ਬਾਈ ਜੀ, ਮੋਟਾ ਮੋਟਾ ਦੱਸੋਗੇ ਵੀ ਏਸੀ ਸਟਾਰਟ ਕਿੱਥੋਂ ਹੁੰਦਾ ਹੈ?
ਏਸੀ ਆਪਣੇ ਕੋਲ ਜੀ ਮਤਲਬ 12-13 ਹਜ਼ਾਰ ਤੋਂ ਸਟਾਰਟ ਹੋ ਜਾਂਦਾ ਜੀ।
12-13 ਹਜ਼ਾਰ ਤੋਂ ਸਟਾਰਟ ਹੋ ਜਾਂਦਾ ਹੈ।
13,000 ਤੋਂ, ਮਤਲਬ ਵਧੀਆ ਜੀ, ਸਾਫ ਪੀਸ, ਉੱਚੇ ਮਾਡਲ, ਤੁਹਾਨੂੰ 15,000 ਦੇ ਏਸੀ ਮਿਲ ਜਾਏਗਾ।
ਹਾਂ, ਲਾਸਟ ਮਤਲਬ 15,000 ਤੱਕ ਏਸੀ ਹੈ।
ਹੁਣ ਮੈਂ ਡਾਇਕਨ ਦਾ ਪੀਸ ਹੈ ਜੀ, ਇਹ ਆਪਣੇ ਕੋਲ ਜੀ 2021 ਮਾਡਲ ਪੀਸ ਹੈ ਜੀ।
2021।
ਸਿਰਫ 2 ਸਾਲ ਚੱਲਿਆ ਹੋਇਆ।
2 ਸਾਲ ਚੱਲਿਆ ਹੋਇਆ।
ਤਿੰਨ ਸਾਲ ਬਣਾ ਉਧਰ।
ਹਾਂ, 2 ਸਾਲ ਹੀ ਹੈ, 1000 ਸਾਲ ਤਾਂ ਚੱਲੇ ਨਹੀਂ। ਹਾਂ ਹਾਂ।
ਸਿਰਫ 15,000 ਰੁਪਏ ਦਾ ਜੀ, ਔਰ ਮਤਲਬ 3 ਸਟਾਰ ਪੀਸ ਹੈ ਜੀ।
ਅੱਛਾ।
38, ਹਾਂ, 38-39 ਹਜ਼ਾਰ ਰੁਪਏ ਦਾ ਏਸੀ ਹੈ ਜੀ ਇਹ।
ਹਾਂ, ਬਿਲਕੁਲ ਬਿਲਕੁਲ।
ਹਾਂਜੀ, ਹਾਂ।
ਅੱਛਾ ਖਾਨ ਸਾਹਿਬ, ਬਿਜਲੀ ਦੀ ਗੱਲ ਕਰੀਏ, ਬਿਜਲੀ ਕਿਉਂ ਕਿਸੇ ਗਰੀਬ ਭਾਈ ਨੇ ਵੀ ਲਵਾਉਣਾ ਹੁੰਦਾ ਹਨਾ, ਬਿਜਲੀ ਕਿੰਨੀ ਕੁ ਬਿੱਲ ਆਊਗਾ, ਕਿੰਨਾ ਕੁ ਮਤਲਬ ਕੀ ਹਿਸਾਬ ਨਾਲ ਲਵਾ ਸਕਦਾ ਬੰਦਾ?
ਦੇਖੋ ਜੀ, ਏਸੀ ਅਗਰ ਤੁਸੀਂ 28 ਟੈਂਪਰੇਚਰ ਤੇ ਰੱਖਦੇ ਹੋ ਜੀ, 12 ਬਾਈ 12 ਦਾ ਕਮਰਾ ਹੈ, ਤਾਂ ਕੂਲਰ ਤੁਹਾਡੀ 1-2 ਯੂਨਿਟਾਂ ਫਾਲਤੂ ਮੱਚਣਗੀਆਂ।
ਹਾਂ, ਠੀਕ ਹੈ। ਹਾਂਜੀ। ਕੂਲਰ ਕੇ ਜਿੰਨੀ ਬਿਜਲੀ ਆਊ, ਮਤਲਬ ਕੂਲਰ ਤੋਂ ਫਿਰ ਕੂਲਰ ਨਾਲੋਂ ਸਵਾਦ ਵੀ ਦੁੱਗਣਾ ਹੋਊਗਾ।
ਸਵਾਦ ਵੀ ਹੈ ਜੀ, ਬਿਲਕੁਲ ਜੀ, ਇਹ ਤਾਂ ਹੈ ਜੀ।
ਰੋਜ਼ ਪਾਣੀ ਪਾਉਣ ਦੀ ਦਿੱਕਤ ਨਹੀਂ।
ਹਾਂਜੀ।
ਅੱਛਾ ਖਾਨ ਸਾਹਿਬ, ਜਿਵੇਂ ਆਪਾਂ ਇਹ ਕਹਿ ਦਿੰਦੇ ਆ ਵੀ ਯਾਰ ਜਿਵੇਂ ਕੂਲਰ ਹੈ, ਕੂਲਰ ਮੰਨ ਲਓ ਆਪਾਂ 2-3 ਸਾਲ ਚਲਾਇਆ ਹਨਾ, ਮੰਨ ਲਓ 12-13 ਹਜ਼ਾਰ ਦਾ ਇਹ ਕੂਲਰ ਆਉਂਦਾ ਹੈ, 15-15 ਹਜ਼ਾਰ ਤੱਕ ਵੀ ਪਏ ਨੇ, 3 ਸਾਲ 4 ਸਾਲ ਚੱਲਦਾ ਹੈ ਕੂਲਰ, ਜ਼ੀਰੋ ਹੋ ਜਾਂਦਾ, ਕਬਾੜ ਹੋ ਜਾਂਦਾ ਜਮੀ, ਮਤਲਬ 500-700 ਰੁਪਏ ਦਾ ਵਿਕਦਾ ਹੈ।
ਬਿਲਕੁਲ, ਬਿਲਕੁਲ। ਹਾਂ ਜੀ।
ਅੱਛਾ, ਏਸੀ ਨੂੰ ਜੇ 5 ਸਾਲ ਚਲਾ ਕੇ ਬੰਦਾ ਵੇਚੂ, ਕਿੰਨੇ ਦਾ ਵਿਕੂਗਾ ਇਹ?
ਆਰਾਮ ਨਾਲ ਜੀ 8-9 ਹਜ਼ਾਰ ਰੁਪਏ ਦਾ ਕਬਾੜ ਚ।
ਅੱਛਾ।
ਹਾਂਜੀ ਹਾਂ।
ਉਹਦਾ ਅੱਜ ਦਾ ਰੇਟ ਹੈ?
ਅੱਜ ਦਾ ਰੇਟ ਹੈ ਜੀ ਇਹ।
5 ਸਾਲ ਬਾਅਦ ਕੀ ਰੇਟ ਹੋਊਗਾ?
ਜਿੰਨੇ ਦਾ ਲੈ ਕੇ ਆਉਂਗਾ, ਮੈਂ ਹੋ ਸਕਦਾ ਇੰਨੇ ਦੀ ਹੋ ਜਾਏ ਜੀ।
ਓਨੇ ਦੀ ਮੰਨ ਕੇ ਹੋ ਜੇ, ਕਿਉਂਕਿ ਇਹ ਕਾਪਰ ਸਾਰਾ ਕਾਪਰ ਦਾ ਬਾਈ ਜੀ, ਇੰਨੇ ਕੁ ਦਾ ਕਾਪਰ ਜੇ ਤੁਸੀਂ 8-9 ਹਜ਼ਾਰ ਦਾ ਤਾਂ ਕਬਾੜ ਦੇ ਵਿੱਚ ਅੱਜ ਵੀ ਹੈ।
ਸਾਰਾ ਕਾਪਰ,
ਜੇ ਤੁਸੀਂ ਅੱਜ ਲੈ ਜਾਂਦੇ ਹੋ ਤੁਸੀਂ 13,000, 14,000, 15,000 ਦਾ, 5 ਸਾਲ ਚਲਾ ਕੇ ਇਹ 12, 13, 14, 15 ਹਜ਼ਾਰ ਦੀ ਹੋ ਜਾਣਾ, ਕਿਉਂਕਿ ਵਧੀ ਜਾਂਦੇ ਨੇ ਰੇਟ ਜਿਹੜੇ ਕਾਪਰ ਦੇ ਨੇ।
ਆਰਾਮ ਨਾਲ ਵਿਕ ਗਿਆ ਜੀ।
ਅੱਛਾ ਖਾਨ ਸਾਹਿਬ, ਆਪਾਂ ਖੜੇ ਕਿੱਥੇ ਆ? ਦੁਕਾਨਦਾਰੀ ਦਾ ਮਾੜਾ ਜਿਹਾ ਦੱਸੋ ਐਡਰੈਸ।
ਆਪਣਾ ਇਹ ਹੈਗਾ ਜਾਖਲ ਮੰਡੀ ਜੀ, ਚੂਲੜ ਕਲਾਂ ਜੀ ਵੱਜਦੀ ਜੀ ਆਪਣਾ ਰੋਡ ਇਹ।
ਠੀਕ ਹੈ ਜੀ।
ਤੇ ਤਲਵਾੜਾ ਰੋਡ ਹੈ ਜੀ ਫਾਟਕਾਂ ਵਾਲਾ, ਨੀਅਰ ਆਰਸੀ ਪੈਲਸ ਜੀ।
ਠੀਕ ਹੈ ਜੀ, ਆਰਸੀ ਪੈਲਸ।
ਹਾਂਜੀ ਹਾਂ।
ਤਾਂ ਦੋਸਤੋ AC 5 star 3 star ਬਾਈ ਹੋਰਾਂ ਕੋਲੇ ਬਹੁਤ ਨਵੇਂ ਨਵੇਂ ਘੈਂਟ ਘੈਂਟ ਕੰਡੀਸ਼ਨ ਦੇ ਵਿੱਚ ਪਏ ਨੇ, ਤੁਸੀਂ ਦੇਖ ਹੀ ਰਹੇ ਹੋ। ਤੇ ਬਾਈ ਦਾ ਨੰਬਰ ਮੈਨੇ ਸਕਰੀਨ ਦੇ ਉੱਤੇ ਦੇਤਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਨਾਲੇ ਬਾਈ ਜੀ ਏਸੀ ਅਗਰ ਤੁਸੀਂ ਨਹੀਂ ਵੀ ਲੈਣਾ, ਇੱਕ ਵਾਰੀ ਆ ਕੇ ਦੇਖ ਲਓਗੇ ਨਾ, ਤੁਹਾਡੀ ਰੂਹ ਖੁਸ਼ ਹੋ ਜੂਗੀ ਏਸੀ ਦੇਖ ਕੇ। ਤੇ ਨਵੇਂ ਨਵੇਂ ਫਰੈਸ਼ ਪਏ ਨੇ, ਵਿੱਚੋਂ ਕੂਲਿੰਗ ਕਵੈਲਾਂ ਜਮੀਆਂ ਨਵੇਂ ਵਰਗੀਆਂ ਪਈਆਂ ਨੇ। ਤੇ ਆਓ ਫਿਰ ਖਾਨ ਸਾਹਿਬ ਹੋਰਾਂ ਕੋਲੋਂ ਤੇ ਏਸੀ ਜ਼ਰੂਰ ਲੈ ਕੇ ਜਾਓ।
ਅੱਛਾ, ਦੂਜੀ ਗੱਲ ਐ ਵੀ ਸਾਡੇ ਭਰਾਵਾਂ ਨੂੰ ਮੈਂ ਇੱਕ ਰਿਕਵੈਸਟ ਕਰਦਾ, ਦੇਖੋ ਸਾਡੇ ਕੋਲੇ ਫੋਨ ਕਰਦੇ ਨੇ ਜੀ, ਸਾਥੋਂ ਮਤਲਬ ਫੋਨ ਕਿਵੇਂ ਨਹੀਂ ਚੱਕਿਆ ਜਾਂਦਾ ਜੀ, ਕਿਉਂਕਿ ਇੱਕ ਦਿਨ ਚਲੋ ਨਾ ਜੀ 50 50 100 100 ਫੋਨ, ਮਤਲਬ ਇੱਕ ਘੰਟੇ 'ਚ ਫੋਨ ਆ ਜਾਂਦਾ ਜੀ ਇਹ ਸਾਡੇ ਕੋਲ ਜੀ ਇਹ।
ਕਈ ਵਾਰੀ ਨਹੀਂ ਵੀ ਚੱਕਿਆ ਜਾਂਦਾ, 100 100 150 150 ਫੋਨ ਆ ਜਾਂਦਾ। ਅੱਛਾ ਫੇਰ
ਹਾਂਜੀ ਹਾਂ। ਤਾਂ ਮਤਲਬ ਇੱਕ ਸਿੰਪਲ ਜਿਹੀ ਗੱਲ ਹੈ ਜੀ, ਜਿਹੜਾ ਨੰਬਰ ਤੁਹਾਨੂੰ ਸਕਰੀਨ ਤੇ ਦਿੱਤਾ ਹੋਇਆ ਜੀ, ਅਗਰ ਇਹ ਮਤਲਬ ਆਉਣਾ ਜੀ ਤਾਂ ਮਤਲਬ ਦੁਕਾਨ ਤੇ ਮਾਲ ਹੈਗਾ ਤੁਸੀਂ।
ਹਾਂ ਠੀਕ ਹੈ। ਹਾਂ, ਅਗਰ ਤੁਹਾਡਾ ਫੋਨ ਲੱਗ ਰਿਹਾ, ਬੈਲ ਵੱਜ ਰਹੀ ਹੈ ਤਾਂ ਹੈਗਾ, ਫੋਨ ਚੱਕੇ ਚਾਹੇ ਨਾ ਚੱਕੇ, ਅਗਲਾ ਤੁਸੀਂ ਫੋਨ ਲਾ ਕੇ ਦੇਖ ਲਓ, ਅਗਰ ਬੈਲ ਵੱਜ ਰਹੀ ਹੈ ਤਾਂ ਤੁਸੀਂ ਇੱਥੇ ਆ ਸਕਦੇ ਹੋ, ਅਗਰ ਸਵਿਚ ਆਫ ਹੈ ਤਾਂ ਤੁਸੀਂ ਨਾ ਆਇਓ।
ਹਾਂਜੀ ਹਾਂ, ਸਮਝੇ, ਵੱਜ ਰਹੀ ਹੈ ਜੀ, ਨਾ ਚੱਕੀ ਜੀ। ਹਾਂਜੀ ਹਾਂ, ਨਾ ਆਇਓ ਜੀ। ਹਾਂਜੀ
ਤੇ ਨਾਲੇ ਦੋਸਤੋ ਰਿਕੁਐਸਟ ਇਹ ਆ ਵੀ ਵੀਡੀਓ ਨੂੰ ਪਹਿਲਾਂ ਪੂਰੀ ਦੇਖ ਲਿਆ ਕਰੋ, ਜਾਣਕਾਰੀ ਪੂਰੀ ਲੈ ਲਿਆ ਕਰੋ, ਉਸ ਤੋਂ ਬਾਅਦ ਹੈ ਨਾ, ਕਿਉਂਕਿ ਕਈ ਵਾਰੀ ਕਨਫਿਊਜ਼ਨ ਹੁੰਦੀ ਰਹਿੰਦੀ ਹੈ।
ਹਾਂਜੀ ਹਾਂ ਹਾਂਜੀ। ਅੱਛਾ, ਆਪਣੀ ਤਾਂ ਤੁਸੀਂ ਮੈਪ ਤੇ ਜੀ ਲੋਕੇਸ਼ਨ ਪਾਉਂਗੇ MK AC point ਦੀ, ਤਾਂ ਆਪਣੀ ਦੁਕਾਨ ਦੀ ਲੋਕੇਸ਼ਨ ਨਿਕਲ ਆਉਂਦੀ ਜੀ।
ਹਾਂ, MK AC point ਤੁਸੀਂ ਲੋਕੇਸ਼ਨ ਭਰ ਲਿਓ, MK AC point ਇਸੇ ਦੁਕਾਨ ਤੇ ਤੁਹਾਨੂੰ ਲੈ ਕੇ ਆਊਗਾ।
ਹਾਂਜੀ, ਲੈ ਕੇ।